ਅੱਜ ਆਪਾਂ ਤੁਹਾਡੇ ਨਾਲ ਕਰਾਂਗੇ ਵੀ ਦੁਪਹਿਰ ਦੇ ਬਲੌਗ ਦੀਆਂ ਗੱਲਾਂ, ਵੀ ਮੱਝਾਂ ਨੂੰ ਦੁਪਹਿਰੇ ਆਪਾਂ ਕੀ ਪਾਉਣੇ ਆ। ਦੁਪਹਿਰੇ ਵੀਰੇ ਆਪਾਂ ਹਮੇਸ਼ਾ ਦੀ ਤਰ੍ਹਾਂ ਆਪਾਂ ਕੱਖ ਹੀ ਪਾਉਣੇ ਆਗੇ, ਸੰਨੀ ਆਪਾਂ ਕਦੇ ਕਰੀ ਨਹੀਂ ਹੈਗੀ। ਹੁਣ ਤੂੜੀ ਜ਼ਰੂਰ ਪਾਉਣੇ ਆ। ਤੂੜੀ ਪਾਉਣ ਤੋਂ ਬਾਅਦ ਵੀਰੇ ਆਪਾਂ ਇਹਨੂੰ ਨਾ ਥੋੜ੍ਹੀ ਜਿਹੀ ਗਿੱਲੀ ਜ਼ਰੂਰ ਕਰ ਲੈਂਦੇ ਆ, ਕਿਉਂਕਿ ਵੀਰੇ ਜਦੋਂ ਆਪਾਂ ਕੱਖ ਰਲਾਉਣੇ ਫਿਰ ਜਿਹੜੀ ਕੰਡ ਜਿਹੀ ਉੱਡਦੀ ਆ, ਧੂੜ ਉੱਡਦੀ ਆ, ਹੈ ਨਾ। ਅਤੇ ਇਹਦੇ ਨਾਲ ਕੀ ਆ, ਮਤਲਬ ਇੱਕ ਤਾਂ ਜਿਹੜਾ ਤੂੜੀ ਆ ਨਰਮ ਪੈ ਜਾਂਦੀ ਆ, ਨਾਲੇ ਜਿਹੜੀ ਗਰਦ ਆ ਗਰਦ ਨਹੀਂ ਉੱਡਦੀ ਹੈਗੀ, ਠੀਕ ਆ। ਅਤੇ ਜੇ ਮੱਝਾਂ ਨੇਗੀਆਂ, ਨਾਲੇ ਮੱਝਾਂ ਖੁਸ਼ ਹੋ ਕੇ ਹੁਣ, ਕਿਉਂਕਿ ਖੁਸ਼ਕ ਮੌਸਮ ਹੈਗਾ, ਗਿੱਲੀ ਜਿਹੜੀ ਤੂੰ ਹਰਾ ਚਾਰਾ ਵਧੀਆ ਖਾ ਲੈਂਦੀਆਂ ਨੇਗੀਆਂ। ਜਿਹੜਾ ਆਪਣਾ ਹਰਾ ਚਾਰਾ ਗਾ ਵੀਰੇ, ਇਹ ਹਰਾ ਚਾਰਾ ਜਿਹੜੀ ਮੱਕੀ ਆਪਣੀ ਅਚਾਰ ਵਾਲੀ ਹੁੰਦੀ ਆ, ਉਹ ਇੱਕ ਇੱਕ ਵਿੱਘਾ ਥਾਂ ਬੀਜਿਆ ਹੋਇਆ ਗਾ ਅਚਾਰ ਵਾਲੀ ਮੱਕੀ। ਅਚਾਰ ਨਹੀਂ ਪਾਉਣਾ ਵੀ ਆਪਾਂ ਉਹ ਉਹਨੂੰ ਐਂ ਹੀ ਚਾਰਾਂਗੇ ਆਪਾਂ, ਕਿਉਂਕਿ ਜੇ ਆਪਾਂ ਜੇ ਦੂਸਰੇ ਦੋ ਕਿਆਰੇ, ਦੋ ਤਿੰਨ ਕਿਆਰੇ ਤੇ ਇਹਦਾ ਇੱਕ ਕਿਆਰਾ ਇੱਕ ਬਰਾਬਰ ਹੈਗਾ। ਨਾਲੇ ਇਹਦੇ ਨਾਲ ਰੱਜ ਵਧੀਆ ਆ ਜਾਂਦਾ ਮੱਝਾਂ ਨੂੰ, ਵਧੀਆ ਰੱਜ ਲੈਂਦੀਆਂ ਨੇ ਅਤੇ ਦੁੱਧ ਦਾ ਹੀ ਫਰਕ ਪੈ ਜਾਂਦਾ ਗਾ। ਬਾਕੀ ਆਹ ਟਾਈਮ ਤੁਹਾਨੂੰ ਪਤਾ ਹਰਾ ਚਾਰਾ ਘੱਟ ਹੁੰਦਾ ਗਾ, ਅਤੇ ਉਹਦੇ ਕਰਕੇ ਆਪਾਂ ਜਿਹੜਾ ਹਰਾ ਚਾਰਾ ਫਿਰ ਮੱਕੀ ਇੱਕ ਕਿਆਰਾ ਬੀਜ ਲਈ ਤੀ, ਹੁਣ ਉਹੀ ਸਾਰੀ ਜਾਂਦੇ ਇੱਕ ਵਿੱਘਾ। ਬਾਕੀ ਜਿਹੜੇ ਚਾਰ ਵਿੱਘੇ ਥਾਂ ਚਰੀ ਦੇ ਤਿਆਰ ਹੋ ਰਹੇ ਨੇ, ਬੀਜੇ ਪਏ ਨੇਗੇ, ਉਹ ਜਦੋਂ ਇਹ ਮੁੱਕੂਗੀ ਆਪਣੀ ਮੱਕੀ ਅਤੇ ਉਦੋਂ ਨੂੰ ਉਹ ਜਿਹੜਾ ਹਰਾ ਚਾਰਾ ਜਿਹੜਾ ਤਿਆਰ ਹੋ ਜਾਊਗਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਨਾਲ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ। ਆਹ ਦੇਖ ਸਕਦੇ ਹੋ ਹੁਣ ਆਪਾਂ ਹਰਾ ਚਾਰਾ ਹੁਣ ਦੇਖੋ ਨੀਚੇ ਤੂੜੀ ਪਾਈ ਹੋਈ ਆ, ਉੱਪਰ ਪਾ ਰਿਆਂਗੇ ਕੱਖ, ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਕੇ ਹੈ ਨਾ ਅਤੇ ਮੱਝਾਂ ਨੂੰ ਪਾ ਦਵਾਂਗੇ। ਇਹ ਦੁਪਹਿਰ ਦੇ ਕੱਖ ਨੇ ਵੀਰੇ, ਦੁਪਹਿਰ ਦੇ। ਫਿਰ ਇਹਨੂੰ ਚੰਗੀ ਤਰ੍ਹਾਂ ਉਹਨਾਂ ਨੂੰ ਹਰ ਨਾ ਕੱਖ ਚੰਗੀ ਤਰ੍ਹਾਂ ਰਲਾ ਕੇ ਫਿਰ ਮੱਝਾਂ ਨੂੰ ਪਾ ਦਾਂਗੇ। ਤੁਸੀਂ ਦੁਪਹਿਰੇ ਸੰਨੀ ਕਰਦੇ ਆ ਕਿ ਕੱਖ ਪਾਉਣੇ ਵੀਰੇ, ਕਮੈਂਟ ਵਿੱਚ ਜ਼ਰੂਰ ਦੱਸਿਓ, ਕਿਉਂਕਿ ਕਦੇ ਨਹੀਂ ਬਈ ਕੀ ਕਹਿਣਾ ਸਾਲ ਦੇ ਵਿੱਚ ਦੋ ਚਾਰ ਦਿਨ ਸੰਨੀ ਕਰ ਦਈਏ, ਨਹੀਂ ਹਮੇਸ਼ਾ ਕੱਖ ਹੀ ਪਾਈਦੇ ਨੇ ਦੋਨੇ ਟਾਈਮ। ਅਤੇ ਫੀਡ ਵੀ ਆਪਾਂ ਜਿਹੜੀ ਰਲਾਉਣੇ ਆਗੇ, ਤੁਹਾਨੂੰ ਉਹ ਵੀ ਜਾਣਕਾਰੀ ਤੁਹਾਨੂੰ ਦੇਵਾਂਗੇ ਆਪਾਂ ਕਿਹੜੀ ਫੀਡ ਪਾਉਣੇ ਆਗੇ। ਤੁਹਾਨੂੰ ਪਤਾ ਹੀ ਹੈ, ਬਾਕੀ ਤਾਂ ਆਪਾਂ ਜਿਹੜੀ ਘਰ ਦੀ ਫੀਡ ਆ ਉਹੀ ਘਰ ਤਿਆਰ ਕਰਕੇ ਪਾਉਣੇ ਹੁੰਦੇ ਆਗੇ ਬਈ, ਠੀਕ ਹੈ। ਦਸ ਕਿੱਲੋ ਵਾਲੀ ਮੱਝ ਨੂੰ ਚਾਰ ਕਿੱਲੋ ਜਿਹੜੀ ਫੀਡ ਆ ਉਹ ਪੈ ਜਾਂਦੀ ਹੁੰਦੀ ਹੈਗੀ, ਆਪਣੀ ਘਰ ਦੀ ਫੀਡ ਜਿਹੜੀ ਤਿਆਰ ਕਰਾਉਣੇ ਹੈਗੇ। ਹੋਰ ਬਾਈਆਂ ਦਾ ਸਾਰਿਆਂ ਦਾ ਹਾਲ ਚਾਲ ਠੀਕ ਠਾਕ ਵੀਰੇ, ਕਿੱਦਾਂ ਗੇ ਸਾਰੇ ਤੁਸੀਂ? ਕਮੈਂਟਾਂ ਦੇ ਵਿੱਚ ਵੀਰੇ ਕਮੈਂਟ ਕਰਦੇ ਰਿਹਾ ਕਰੋ, ਪਤਾ ਲੱਗਦਾ ਰਹਿੰਦਾ ਮੇਰਾ ਵੀਰ ਕੋਈ ਕਿੱਥੋਂ ਜੁੜਿਆ, ਕੋਈ ਕਿੱਥੋਂ ਜੁੜਿਆ, ਹੈ ਨਾ। ਅਤੇ ਹੁਣ ਆਪਾਂ ਪਾਉਂਦੇ ਹਾਂ ਵੀਰੇ ਫੀਡ, ਘਰ ਦੀ ਫੀਡ ਤਿਆਰ ਕਰਾਉਣੇ ਆ ਬਈ, ਹੈ ਨਾ। ਤੁਹਾਨੂੰ ਸਭ ਨੂੰ ਪਤਾ ਹੀ ਆ ਬਾਈਆਂ ਨੂੰ। ਇਹ ਹੈਗਾ ਦੁਪਹਿਰ ਦਾ ਟਾਈਮ ਵੀਰੇ, ਦੁਪਹਿਰ ਦੇ ਦੋ ਢਾਈ ਵਜੇ ਮੱਝਾਂ ਆਪਾਂ ਜਿਹੜੀਆਂ ਖੁਰਲੀ ਉੱਤੇ ਬੰਨ੍ਹ ਦਿੰਦੇ ਹੁੰਦੇ ਹੈਗੇ।
ਆਪਾਂ ਨੇ ਮਿਣ ਕੇ ਕਦੇ ਵੀ ਨਹੀਂ ਪਾਇਆ ਬਾਈ, ਹੈ ਨਾ। ਦਸ ਵੀਹ ਗ੍ਰਾਮ ਇਹ ਕਿਹੜਾ ਵੀ ਮਤਲਬ ਸੋਨਾ ਗਾ ਨਾ ਵੀ ਦਸ ਵੀਹ ਗ੍ਰਾਮ ਲੱਖਾਂ ਨੁਕਸਾਨ ਹੋ ਜਾਂਦਾ। ਸੌ ਪੰਜਾਹ ਪਾਈਆ ਦਸੇਰ ਕਿਸੇ ਨੂੰ ਘੱਟ ਪੈ ਗਿਆ, ਵੱਧ ਪੈ ਗਿਆ। ਵੈਸੇ ਕਿਵੇਂ ਹੁਣ ਇੱਕ ਦੋ ਤਿੰਨ ਉਂਗਲਾਂ ਦੇ ਵਿੱਚ ਵੀਰੇ ਦੋ ਕਿਲੋ ਮੇਰੀ ਜਿਹੜੀ ਫੀਡ ਆ ਉਹ ਪੈ ਜਾਂਦੀ ਹੁੰਦੀ ਹੈ। ਦਸ ਸੌ ਸੌ ਪੰਜਾਹ ਗ੍ਰਾਮ ਘੱਟ ਵੀ ਪੈ ਜਾਂਦੀ ਆ ਨਾ, ਸੌ ਪੰਜਾਹ ਵੱਧ ਵੀ ਪੈ ਜਾਂਦੀ ਆ, ਉਹਦੇ ਨਾਲ ਕੋਈ ਚੱਕਰ ਨਹੀਂ ਹੁੰਦਾ। ਬਾਹਲੇ ਮਿਹਨਤ ਬਣੂ ਇਹਦੇ ਵਿੱਚ ਬਾਹਲਾ ਪੈਣਾ ਨਹੀਂ ਚਾਹੀਦਾ। ਅਤੇ ਹੁਣ ਜਿਹੜਾ ਆਪਣਾ ਵੀਰੇ ਹਰਾ ਚਾਰਾ ਕੱਖ ਕੰਡਾ ਰੈਡੀ ਹੋ ਗਿਆ, ਦਾਣਾ ਪਾਤਾ। ਹੁਣ ਚੰਗੀ ਤਰ੍ਹਾਂ ਰਲਾ ਕੇ ਵੀਰੇ ਹੁਣ ਜਿਹੜੇ ਆਪਣੇ ਪਸ਼ੂ ਨੇਗੇ, ਆਪਣੀਆਂ ਪਰੀਆਂ ਹੈ ਨਾ, ਉਹਨਾਂ ਨੂੰ ਕੱਖਾਂ ਦੇ ਉੱਤੇ ਬੰਨ੍ਹ ਦੇਵਾਂਗੇ। ਅੱਜ ਸੋਚਿਆ ਮੈਂ ਕਿਹਾ ਦਿਨ ਦਾ ਜਿਹੜਾ ਦੁਪਹਿਰ ਦਾ ਬਲੌਗ ਬਣਾਈਏ, ਭਰਾਵਾਂ ਨਾਲ ਜਿਹੜੀ ਜਾਣਕਾਰੀ ਸਾਂਝੀ ਕਰੀਏ। ਕਈ ਮੇਰੇ ਵੀਰ ਕਹਿੰਦੇ ਯਾਰ ਵੀ ਪੱਚੀ ਪਸ਼ੂ ਇਕੱਲਾ ਸਾਂਭਦਾ, ਥੋੜ੍ਹੇ ਸਾਂਭਣੀ ਆ ਬਾਈ, ਆਪ ਹੀ ਕੱਖ ਕੰਡਾ ਕਰਦਾ, ਆਪ ਹੀ ਸਭ ਕੁਛ ਕਰਦੇ ਆ ਪਰਮਾਤਮਾ ਦੀ ਕਿਰਪਾ ਨਾਲ, ਹੈ ਨਾ। ਜੇ ਅੰਗ ਪੈਰ ਸਹੀ ਸਲਾਮਤ ਚੰਗਾ ਇਹਦੇ ਨਾਲ ਹੋਇਆ ਚੱਲਦੇ ਰਹਿੰਦੇ ਨੇ ਵੀਰੇ।